ਬੀਤੇ ਦਿਨੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਨੰਗਲ ਫਿਲੌਰ ਵਿਖੇ ਸਥਾਪਿਤ ਪ੍ਰਤਿਮਾ ਤੇ ਸ਼ਰਾਰਤੀ ਅਨਸਰਾਂ ਵੱਲੋਂ ਖਾਲਿਸਤਾਨ ਦੇ ਨਾਅਰੇ ਲਿਖਣ ਅਤੇ ਸੋਸ਼ਲ ਮੀਡੀਆ ਰਾਹੀਂ ਵਿਦੇਸ਼ ਬੈਠੇ ਪੰਨੂ ਵੱਲੋਂ ਉਸ ਦੀ ਜ਼ਿੰਮੇਵਾਰੀ ਲੈਣ ਤੇ ਸਮੁੱਚੇ ਅਨੁਸੂਚਿਤ ਜਾਤੀ ਭਾਈਚਾਰੇ ਦੇ ਲੋਕਾਂ ਨੇ ਅੰਬੇਦਕਰ ਚੌਂਕ ਜਲੰਧਰ ਬਾਈਪਾਸ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਦੇ ਵਿੱਚ ਵੱਖ-ਵੱਖ ਦਲਿਤ ਜਥੇਬੰਦੀਆਂ ਦੇ ਅਹੁਦੇਦਾਰ ਵੀ ਸ਼ਾਮਲ ਸਨ। ਇਸ ਮੌਕੇ ਸੰਬੋਧਨ ਕਰਦੇ ਆਗੂਆਂ ਨੇ ਕਿਹਾ ਕਿ 14 ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਆ ਰਿਹਾ, ਜਿਸ ਨੂੰ ਪੂਰੇ ਵਿਸ਼ਵ ਪੱਧਰ ਤੇ ਬੜੇ ਚਾਵਾਂ ਤੇ ਖੁਸ਼ੀਆਂ ਨਾਲ ਮਨਾਇਆ ਜਾਵੇਗਾ। ਡਾਕਟਰ ਅੰਬੇਡਕਰ ਸਾਹਿਬ ਦੇ ਪੈਰੋਕਾਰ ਬਹੁਤ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਮਨਾਉਂਦੇ ਨੇ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਸੂਬੇ ਦੇ ਸ਼ਾਂਤੀਪੂਰਨ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਕਿਤੇ ਨਾ ਕਿਤੇ ਇਹ ਦਰਸਾਉਂਦਾ ਹੈ ਕਿ ਏਜੰਸੀਆਂ ਦਾ ਇਹਨਾਂ ਪਿੱਛੇ ਵੱਡਾ ਹੱਥ ਹੈ, ਕਿਉਂਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਸਮੁੱਚੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਫੁੱਟ ਪਾਉਣ ਵਾਲੇ ਸਾਜ਼ਿਸ਼ਕਾਰਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ ਅਤੇ ਆਪੋ ਆਪਣੇ ਭਾਈਚਾਰੇ ਨੂੰ ਕਾਇਮ ਰੱਖਣਾ ਅਤੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ। ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾ, ਸੁਰਿੰਦਰ ਸਿੰਦਾ ਅਤੇ ਮਨੋਜ ਕੁਮਾਰ ਦੀ ਰਿਪੋਰਟ।
ਹਾਂਜੀ ਕਾਕੂ ਜੀ, ਜਿਹੜੀ ਵਿਸ਼ੇਸ਼ ਮੀਟਿੰਗ ਹੋਈ ਆ, ਅੱਜ ਉਹਨੂੰ ਕਿੱਦਾਂ ਦੇਖਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੈਂ ਕਾਕੂ ਬੰਗੜ, ਗੁਰਦੁਆਰਾ ਸਤਿਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਵੱਲੋਂ ਮੈਂ ਕੜੇ ਸ਼ਬਦਾਂ ਨਾਲ ਨਿੰਦਾ ਕਰਦਾ ਆ ਜੋ ਵੀ ਆਹ ਪੰਨੂ ਪੁੰਨੂ ਨੇ ਜੋ ਬਾਬਾ ਸਾਹਿਬ ਦੇ ਸਟੈਚੂ ਨਾਲ ਕੀਤਾ ਆ। ਤੇ ਜੋ ਅੱਜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਲੁਧਿਆਣੇ ਵਾਸੀਆਂ ਨੂੰ ਇਹ ਮੇਰੀ ਅਪੀਲ ਆ, ਬੇਨਤੀ ਆ ਵੀ ਜਿੱਦਾਂ ਤੁਸੀਂ ਪਿੱਛੇ 26 ਜਨਵਰੀ ਨੂੰ ਸਾਡਾ ਸਾਥ ਦੇ ਕੇ ਪੰਜਾਬ ਬੰਦ ਕਰਾਇਆ, ਕੱਲ੍ਹ ਨੂੰ ਭਾਰਤ ਨਗਰ ਚੌਂਕ ਦੇ ਵਿੱਚ 10 ਵਜੇ ਇਕੱਠੇ ਹੋ ਕੇ ਆਪਣੀ ਏਕਤਾ ਦਾ ਸਬੂਤ ਦਿਓ। ਮੈਂ ਸਿੱਖ ਭਾਈਚਾਰੇ ਨੂੰ ਵੀ ਕਹੂੰਗਾ, ਮੈਂ ਹਿੰਦੂ ਭਾਈਚਾਰੇ ਨੂੰ ਵੀ ਕਹੂੰਗਾ ਵੀ ਤੁਸੀਂ ਸਾਰੇ ਜਿੱਦਾਂ ਸਾਡਾ ਪੰਜਾਬ ਬੰਦ ਕਰਾਇਆ, 26 ਤਰੀਕ ਨੂੰ ਸਾਡਾ ਸਾਥ ਦਿੱਤਾ, ਤੇ ਤੁਸੀਂ ਆ ਕੇ ਆਪਣੀ ਏਕਤਾ ਦਾ ਸਬੂਤ ਦਿਓ। ਜੈ ਭੀਮ, ਜੈ ਭਾਰਤ।
ਆਨੰਦ ਕਿਸ਼ੋਰ, ਪ੍ਰਧਾਨ ਸਤਿਗੁਰੂ ਰਵਿਦਾਸ ਧਰਮ ਸਮਾਜ ਪੰਜਾਬ। ਅੱਜ ਦੀ ਜੋ ਇੱਕ ਵਿਸ਼ੇਸ਼ ਮੀਟਿੰਗ ਜਲੰਧਰ ਬਾਈਪਾਸ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਦੇ ਕੋਲੇ ਹੋਈ ਆ, ਸਮੂਹ ਜਥੇਬੰਦੀਆਂ ਜਿਹਦੇ ਵਿੱਚ ਐਸਸੀ ਸਮਾਜ ਦੀਆਂ ਪਹੁੰਚੀਆਂ, ਸਾਡੇ ਖਾਸ ਕਰ ਜਿੰਨੇ ਵੀ ਸਾਡੇ ਮੇਨ ਸੀਨੀਅਰ ਆਗੂ ਸਾਰੇ ਪਹੁੰਚੇ ਨੇ। ਸਾਰਿਆਂ ਵੱਲੋਂ ਇੱਕ ਮਤਾ ਪਾਸ ਕੀਤਾ ਗਿਆ ਕਿ ਸਵੇਰੇ ਕੱਲ੍ਹ ਨੂੰ ਭਾਰਤ ਨਗਰ ਚੌਂਕ, ਜਿਸ ਨੂੰ ਅਸੀਂ ਸੰਵਿਧਾਨ ਚੌਂਕ ਦਾ ਨਾਮ ਦਿੱਤਾ ਗਿਆ, ਸੰਵਿਧਾਨ ਚੌਂਕ ਵਿਖੇ ਸਾਰੀ ਜਥੇਬੰਦੀਆਂ ਆਪਣੇ ਵੱਧ ਤੋਂ ਵੱਧ ਇਕੱਠ ਲੈ ਕੇ ਪਹੁੰਚਣਗੀਆਂ ਔਰ ਡੀਸੀ ਸਾਹਿਬ ਨੂੰ ਉੱਥੇ ਬੁਲਾ ਕੇ ਮੰਗ ਪੱਤਰ ਜਿਹੜਾ ਦਿੱਤਾ ਜਾਏਗਾ, ਜੋ ਕਿ ਕੱਲ੍ਹ ਦਾ ਵਾਕਿਆ ਆਪ ਸਭ ਨੂੰ ਪਤਾ ਹੀ ਹੈ ਕਿ ਜੋ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਜਿਹੜਾ ਅੱਤਵਾਦੀ ਭਗਵੰਤ ਸਿੰਘ ਬੈਠਾ ਆ, ਉਹਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਊਗੀ।
ਬਾਬਾ ਸਾਹਿਬ ਦੇ ਨਾਲ ਹੀ ਵਾਰ-ਵਾਰ ਜਿਹੜੀ ਪ੍ਰਤਿਮਾ ਦੇ ਨਾਲ ਛੇੜਛਾੜ ਕੀਤੀ ਜਾਂਦੀ ਆ, ਲੱਗਦਾ ਨਹੀਂ ਕਿ ਜਿੱਦਾਂ ਹੁਣ?
ਦੇਖੋ ਇੱਕ ਜਿਹੜਾ ਪੰਜਾਬ ਖੁਸ਼ਹਾਲ ਸੂਬਾ ਸੀਗਾ, ਜਦੋਂ ਦੇ ਪਿਛਲੇ ਕਈ ਸਾਲਾਂ ਤੋਂ ਥੋੜ੍ਹੇ ਚਿਰ ਤੋਂ ਹੀ ਜਿਹੜਾ ਕਹਿ ਸਕਦੇ ਹਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਬਾਰ-ਬਾਰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਜਿਵੇਂ ਕਿ ਪਿੱਛੇ ਸੰਵਿਧਾਨ ਦਿਵਸ 26 ਜਨਵਰੀ ਨੂੰ ਜੋ ਕਿ ਬਾਬਾ ਸਾਹਿਬ ਦੇ ਸਟੈਚੂ ਨਾਲ ਅੰਮ੍ਰਿਤਸਰ ਵਿਖੇ ਛੇੜਛਾੜ ਕੀਤੀ ਗਈ, ਉਹਨਾਂ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਔਰ ਹੁਣ 14 ਅਪ੍ਰੈਲ ਆ ਰਹੀ ਆ, ਬਾਬਾ ਸਾਹਿਬ ਦੀ ਜੋ ਜਯੰਤੀ ਆ, ਉਹਨੂੰ ਵੀ ਉਹਦਾ ਜਿਹੜਾ ਜੋ ਕਿ ਉਹਦਾ ਬਹੁਤ ਹੀ ਜਿਹੜੀ ਖੁਸ਼ੀ ਦੇ ਨਾਲ, ਹਰਸ਼ੋਲਾਸ ਦੇ ਨਾਲ ਜੋ ਪੰਜਾਬ ਦੀਆਂ ਸੰਗਤਾਂ ਜਿਹੜੀਆਂ ਮਨਾਉਂਦੀਆਂ, ਬਾਬਾ ਸਾਹਿਬ ਦੇ ਪੈਰੋਕਾਰ ਜਿਹੜੇ ਮਨਾਉਂਦੇ ਆ, ਬਹੁਤ ਵੱਡੀ ਗਿਣਤੀ ਦੇ ਅੰਦਰ ਇਕੱਠੇ ਹੋ। ਸੋ ਉਸ ਮਾਹੌਲ ਨੂੰ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬਾਬਾ ਸਾਹਿਬ ਦੇ ਐਨ ਜਿਹੜਾ ਆ ਬਰਥਡੇ ਦੇ ਜਿਹੜਾ ਜਯੰਤੀ ਉਹਨਾਂ ਦੀ ਆ ਰਹੀ, ਉਸ ਤੋਂ ਪਹਿਲਾਂ ਜਿਹੜਾ ਇੱਦਾਂ ਦੇ ਕੰਮ ਹੋਣੇ, ਕਾਂਡ ਹੋਣੇ, ਉਹ ਕਿਤੇ ਨਾ ਕਿਤੇ ਦਰਸਾਉਂਦਾ ਕਿ ਏਜੰਸੀਆਂ ਦੀ ਇਹਦੇ ਪਿੱਛੇ ਬਹੁਤ ਵੱਡਾ ਹੱਥ ਆ, ਜੋ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਮੈਂ ਆਪਣੇ ਵੱਲੋਂ ਸਤਿਗੁਰੂ ਰਵਿਦਾਸ ਧਰਮ ਸਮਾਜ ਦੀ ਜਿੰਨੀ ਟੀਮ ਬੈਠੀ ਸਾਡੇ ਨਾਲ, ਬਿੱਟਾ ਜੀ ਨੇ, ਕਾਕੂ ਜੀ ਨੇ, ਕਟਾਰੀਆ ਜੀ ਨੇ, ਹੋਰ ਸਾਰੇ ਜਿੰਦੀ ਜੀ, ਸਾਡੇ ਸੋਮਨਾਥ ਹੀਰ ਜੀ, ਸਾਰਿਆਂ ਵੱਲੋਂ ਇਹ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਵਾਸੀਆਂ ਨੂੰ ਕਿ ਆਪਾਂ ਜੋ ਸਾਜ਼ਿਸ਼ਾਂ ਏਜੰਸੀਆਂ ਚੱਲ ਰਹੀਆਂ, ਆਪਾਂ ਉਹਨਾਂ 'ਚ ਨਹੀਂ ਆਉਣਾ, ਆਪਣੇ ਆਪਣੇ ਭਾਈਚਾਰੇ ਨੂੰ ਕਾਇਮ ਰੱਖਣਾ, ਕਿਉਂਕਿ ਇੱਥੇ ਪੰਜਾਬ ਦੇ ਅੰਦਰ ਜਿਹੜਾ ਆ ਸਿੱਖ ਔਰ ਦਲਿਤ ਭਾਈਚਾਰੇ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਸੇ ਤਰ੍ਹਾਂ ਜੇ ਪੰਜਾਬ ਤੋਂ ਬਾਹਰ ਜਾਈਏ ਤਾਂ ਹਿੰਦੂ ਔਰ ਮੁਸਲਮਾਨ ਦੀ ਜਿਹੜੀ ਲੜਾਈ ਹੋਣ ਜਾ ਰਹੀ ਹੈ। ਸੋ ਇਹਨਾਂ ਚੀਜ਼ਾਂ ਨੂੰ, ਇਹਨਾਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਦੀ ਆਪਾਂ ਕੋਸ਼ਿਸ਼ ਕਰਨੀ ਆ। ਆਪਾਂ ਆਪਣਾ ਭਾਈਚਾਰਕ ਸਾਂਝ ਨੂੰ ਜਿਹੜਾ ਕਾਇਮ ਰੱਖੀਏ ਔਰ ਇੱਦਾਂ ਦੇ ਜਿਹੜੇ ਪੰਨੂ ਛੰਨੂ ਜਿੰਨੇ ਕਿੰਨੇ ਵੀ ਆ, ਇਹ ਪੰਜਾਬ ਦਾ ਮਾਹੌਲ ਖਰਾਬ ਨਾ ਕਰ ਸਕਣ, ਆਪਣੇ ਮਨਸੂਬਿਆਂ 'ਚ ਨਾ ਕਾਮਯਾਬ ਹੋ ਸਕਣ। ਆਪਾਂ ਜੋਸ਼ ਔਰ ਹੋਸ਼ ਦੇ ਨਾਲ ਕੰਮ ਲੈਣਾ। ਜੈ ਭੀਮ, ਜੈ ਭਾਰਤ।
ਹੁਣ ਤੁਸੀਂ ਇੱਥੇ ਖੜ੍ਹ ਜਾਓ 2 ਮਿੰਟ ਤੁਸੀਂ ਵੀ। ਬਲਵਿੰਦਰ ਸਿੰਘ ਬਿੱਟਾ, ਸੈਕਟਰੀ, ਸਤਿਗੁਰੂ ਰਵਿਦਾਸ ਧਰਮ ਸਮਾਜ ਰਜਿਸਟਰ ਸਰਪ੍ਰਸਤ ਪੰਜਾਬ ਵੱਲੋਂ ਜੋ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ, ਪੰਨੂ ਦੇ ਜੋ ਉਹਨੇ ਵੀਡੀਓ ਪਾ ਕੇ ਕਿਹਾ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਆ, ਅਸੀਂ ਸਤਿਗੁਰੂ ਰਵਿਦਾਸ ਧਰਮ ਸਮਾਜ ਵੱਲੋਂ ਉਹਦੀ ਘੋਰ ਨਿੰਦਾ ਕਰਦੇ ਹਾਂ। ਔਰ ਜਿਹੜਾ ਵੀ ਪ੍ਰੋਗਰਾਮ ਉਲੀਕਿਆ ਗਿਆ, ਹੁਣ ਸਾਰੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਔਰ ਧਾਰਮਿਕ ਔਰ ਸਮਾਜਿਕ ਜਥੇਬੰਦੀ ਦੇ ਆਗੂ ਸਾਹਿਬਾਨ ਜਿੰਨੇ ਵੀ ਆਏ ਆ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਪ੍ਰੋਗਰਾਮ ਉਲੀਕਿਆ ਗਿਆ। ਸੰਵਿਧਾਨ ਬਚਾਓ ਮੋਰਚੇ ਦੇ ਤਹਿਤ ਉਹਦੇ ਬੈਨਰ ਹੇਠ ਪ੍ਰੋਗਰਾਮ ਕੀਤਾ ਜਾਵੇਗਾ। ਸੰਵਿਧਾਨ ਚੌਂਕ, ਭਾਰਤ ਨਗਰ ਚੌਂਕ ਨੂੰ ਜਿਹੜਾ ਉਹਦਾ ਨਾਂ ਹੈ ਸੰਵਿਧਾਨ ਚੌਂਕ, ਉੱਥੇ ਸਾਰੇ ਇਕੱਠੇ ਹੋਵਾਂਗੇ ਠੀਕ 10 ਵਜੇ। ਉਸ ਤੋਂ ਬਾਅਦ ਵਿਚਾਰ ਚਰਚਾ ਹੋਵੇਗੀ, ਵਿਚਾਰਾਂ ਦਾ ਮੰਥਨ ਹੋਵੇਗਾ। ਉਸ ਤੋਂ ਬਾਅਦ ਮਾਨਯੋਗ ਡੀਸੀ ਨੂੰ ਔਰ ਡੀਸੀ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਦਿੱਤਾ ਜਾਵੇਗਾ। ਔਰ ਅਸੀਂ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਇਹਦੇ ਵਿੱਚ ਦਖਲ ਦੇਣ, ਦਖਲ ਦੇ ਕੇ ਜਿਹੜਾ ਪਰਮਜੀਤ ਗੁਰਪੰਤ ਜਿਹੜਾ ਵੀ ਆ ਉਹ ਪੰਨੂ ਆ, ਉਹਨੂੰ ਵਿਦੇਸ਼ ਮੰਤਰਾਲਿਆ ਦੇ ਤਹਿਤ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਨੂੰ ਇੰਡੀਆ ਬੁਲਾ ਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਕੱਲ੍ਹ ਲਈ?
ਪਬਲਿਕ ਨੂੰ ਇਹੀ ਅਪੀਲ ਆ ਸਤਿਗੁਰੂ ਰਵਿਦਾਸ ਧਰਮ ਸਮਾਜ ਵੱਲੋਂ ਵੀ ਤੁਸੀਂ ਕੱਲ੍ਹ ਨੂੰ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਠੀਕ 10 ਵਜੇ ਭਾਰਤ ਨਗਰ ਸੰਵਿਧਾਨ ਚੌਂਕ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਕਿ ਅਸੀਂ ਆਪਣੇ ਮਹਾਂਪੁਰਸ਼ਾਂ ਦਾ ਜਿਹੜਾ ਮਾਨ ਸਨਮਾਨ ਹੈ ਉਹਨੂੰ ਬਰਕਰਾਰ ਰੱਖ ਸਕੀਏ।
ਜੈ ਭੀਮ, ਜੈ ਭਾਰਤ ਜੀ। ਅੱਜ ਬਾਬਾ ਸਾਹਿਬ ਦੇ ਜੋ ਸਟੈਚੂ ਤੇ ਫਿਲੌਰ ਨੰਗਲ ਵਿਖੇ ਜੋ ਬੇਅਦਬੀ ਹੋਈ ਆ, ਉਹਦੇ ਸੰਦਰਭ ਦੇ ਵਿੱਚ ਇੱਕ ਮੀਟਿੰਗ ਇੱਥੇ ਕਾਲ ਕੀਤੀ ਗਈ ਆ ਜੀ। ਉਹਦੇ ਵਿੱਚ ਬਾਬਾ ਸਾਹਿਬ ਨੂੰ ਮੰਨਣ ਵਾਲੀਆਂ ਔਰ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਔਰ ਕਬੀਰ ਮਹਾਰਾਜ ਨੂੰ ਔਰ ਅਲੱਗ-ਅਲੱਗ ਜਿਹੜੇ ਮਹਾਂਪੁਰਸ਼ਾਂ ਨੂੰ ਮੰਨਣ ਵਾਲੇ ਲੋਕ ਇਕੱਤਰਿਤ ਹੋਏ ਆ, ਜਿਹੜੇ ਬਾਬਾ ਸਾਹਿਬ ਦੇ ਫਲਸਫੇ ਤੇ ਪਹਿਰਾ ਦਿੰਦੇ ਆ। ਤੇ ਉਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਹੜੇ ਇਹੋ ਜਿਹੀਆਂ ਸਰਕਾਰਾਂ ਦੇ ਵਿੱਚ ਨੁਮਾਇੰਦੇ ਸਾਡੇ ਬੈਠੇ ਆ, ਉਹਨਾਂ ਨੂੰ ਜਗਾਉਣ ਦਾ ਉਪਰਾਲਾ ਕੀਤਾ, ਚਾਹੇ ਉਹ ਸਾਡੇ MLA ਹੋਣ, ਚਾਹੇ ਉਹ MP ਹੋਣ, ਚਾਹੇ ਰਾਜ ਸਭਾ ਦੇ MP ਹੋਣ, ਚਾਹੇ ਲੋਕ ਸਭਾ ਦੇ MP ਹੋਣ, ਉਹਨਾਂ ਨੂੰ ਇਹ ਜਗਾਉਣ ਦਾ ਕੰਮ ਕੀਤਾ ਕਿ ਵੀ ਇਹ ਜਿਹੜਾ ਕੰਮ ਆ ਉਹ ਤੁਹਾਡਾ ਕੰਮ ਸੀਗਾ, ਨਾ ਕਿ ਪਬਲਿਕ ਦਾ ਕੰਮ ਆ। ਅਸੀਂ ਤਾਂ ਤੁਹਾਨੂੰ ਚੁਣ ਕੇ ਤੁਹਾਨੂੰ ਭੇਜ ਦਿੱਤਾ ਕਿ ਸਾਡੀ ਆਵਾਜ਼ ਜਿਹੜੀ ਆ ਉਹ ਭਾਰਤ ਸਰਕਾਰ ਕੋਲ ਪਹੁੰਚਾਈ ਜਾਵੇ ਤੇ ਨਾਲ ਨਾਲ ਉਹਦੀ ਪੰਜਾਬ ਸਰਕਾਰ ਕੋਲ ਪਹੁੰਚਾਈ ਜਾਵੇ। ਜੇ ਉਹਨਾਂ ਨੇ ਇਹ ਕੰਮ ਨਹੀਂ ਕਰਨਾ ਤੇ ਫਿਰ ਸਾਨੂੰ ਲੋਕਾਂ ਨੂੰ ਲਾਈਨ ਤੇ ਆਉਣਾ ਪਊਗਾ, ਸਾਨੂੰ ਲੋਕਾਂ ਨੂੰ ਜਿਹੜੇ ਰਸਤੇ ਜਿਹੜੇ ਆ ਲੋਕ ਜਿਹੜੇ ਰੋਡ ਤੇ ਆਉਣਗੇ। ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਆ ਤੁਹਾਨੂੰ ਆਪਣੇ ਆਪ ਕਰ ਲੈਣਾ ਚਾਹੀਦਾ ਸੀ। ਔਰ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਤੇ ਔਰ ਭਾਰਤ ਸਰਕਾਰ ਨੂੰ ਕਿ ਪੰਨੂ ਲਿਆਉਣਾ ਕੋਈ ਉਹਨਾਂ ਲਈ ਬਹੁਤੀ ਵੱਡੀ ਗੱਲ ਨਹੀਂ ਹੈਗੀ, ਬਹੁਤੀ ਵੱਡੀ ਗੱਲ ਨਹੀਂ ਕਿ ਜਿਸ ਬੰਦੇ ਨੇ ਇਹੋ ਜਿਹੀ ਵੱਡੀ ਹਰਕਤ ਕੀਤੀ ਆ ਔਰ ਇਹ ਜਿਹੜੀਆਂ ਹਰਕਤਾਂ ਜਿਹੜੀਆਂ ਹੋ ਰਹੀਆਂ, ਇਹ ਸਾਡੇ ਜਿਹੜੇ ਰਹਿਬਰਾਂ ਨਾਲ ਹੋ ਰਹੀਆਂ, ਸਾਡਿਆਂ ਨਾਲ ਹੀ ਹੋ ਰਹੀਆਂ। ਇਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਕਿ ਸਾਨੂੰ ਵੀ ਸਾਨੂੰ ਪ੍ਰੋਟੈਕਟ ਕਰਨ ਦੀ ਬਜਾਏ ਸਾਡੇ ਜਿਹੜੇ ਰਹਿਬਰ ਆ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾਵੇ, ਤਾਂ ਕਿ ਅਸੀਂ ਆਪਣੇ ਆਪ ਨੂੰ ਆਪਣੇ ਪ੍ਰੋਟੈਕਟ ਸਾਬਤ ਕਰ ਸਕੀਏ। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਇਹਦੇ ਤੇ ਪਹਿਰਾ ਦਿੱਤਾ ਜਾਵੇ ਔਰ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਜਿਹੜੀਆਂ ਬਲੂੰਦਰੀਆਂ ਗਈਆਂ ਉਹਨਾਂ ਤੇ ਕਿਤੇ ਨਾ ਕਿਤੇ ਮਲ੍ਹਮ ਲਾਈ ਜਾਵੇ। ਤੇ ਤੁਹਾਡਾ ਜੈ ਭੀਮ, ਜੈ ਭਾਰਤ ਜੀ।
ਜਿਹੜਾ ਹੋਇਆ ਬੜਾ ਮੰਦਭਾਗਾ ਵਾ ਔਰ ਇਹ ਹਾਦਸਾ ਜਿਹੜੇ ਹੋ ਰਹੇ ਆ, ਇਹ ਪਹਿਲਾਂ ਵੀ ਜਿਹੜੀਆਂ ਏਜੰਸੀਆਂ ਹੈਗੀਆਂ ਵਾ, ਅੰਮ੍ਰਿਤਸਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਸਟੈਚੂ ਅਤੇ ਸੰਵਿਧਾਨ ਜੋ ਕਿ 26 ਜਨਵਰੀ ਨੂੰ ਹੁਣ ਜਿਹੜੀ ਬਿੱਲੀ ਥੈਲੇ ਚੋਂ ਬਾਹਰ ਆ ਗਈ ਆ ਔਰ ਇਹੀਓ ਇਨਸਾਨ ਸੀ ਜਿਹੜਾ ਕਿ ਪੰਨੂ ਹੈ, ਜਿਹਦਾ ਕੋਈ ਅਤਾ ਪਤਾ ਨਹੀਂ ਹੈ, ਅੰਗਰੇਜ਼ਾਂ ਦਾ ਪਿੱਠੂ ਹੈ ਔਰ ਬਾਹਰ ਬਹਿ ਕੇ ਇਹ ਡਿੰਗਾ ਮਾਰ ਰਿਹਾ ਵਾ। ਔਰ ਇਹ ਬੰਦਾ ਜਿਹੜਾ ਉਹ ਬੰਦਾ ਵਾ ਜਿਹਨੇ ਕਦੇ ਕੀਤਾ ਕੁਝ ਨਹੀਂ, ਪਰ ਨੌਜਵਾਨ ਜਿਹੜੇ ਸਾਡੇ ਪੰਜਾਬ ਦੇ ਆ, ਸਾਡੇ ਭਾਰਤ ਦੇ ਆ, ਉਹਨਾਂ ਨੂੰ ਗੁੰਮਰਾਹ ਕਰ ਰਿਹਾ ਵਾ। ਇਸ ਕਰਕੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਤੋਂ ਮੰਗ ਕਰਦੇ ਆ ਕਿ ਇਸ ਬੰਦੇ ਦੇ ਉੱਤੇ ਪਰਚਾ ਦਰਜ ਕਰਕੇ ਔਰ ਜਿੱਥੇ ਇਹ ਬੈਠਾ ਕੈਨੇਡਾ ਦੇ ਵਿੱਚ, ਉੱਥੇ ਦੇ ਰਾਸ਼ਟਰਪਤੀ ਸਾਹਿਬ ਨਾਲ ਕੰਸਲਟ ਕਰਕੇ, ਜਿਸ ਤਰ੍ਹਾਂ ਅਮਰੀਕਾ ਦੇ ਵਿੱਚੋਂ ਸਾਡੇ ਨੌਜਵਾਨਾਂ ਨੂੰ ਜਿਹੜੇ ਕਿ ਬਿਲਕੁਲ ਬੇਕਸੂਰ ਸੀ, ਜਿਹੜੇ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਹੱਥਕੜੀਆਂ ਲਾ ਕੇ ਜਹਾਜ਼ ਦੇ ਵਿੱਚ ਬਿਠਾ ਕੇ ਭੇਜਿਆ ਗਿਆ। ਇਹੋ ਜਿਹੇ ਆਤੰਕਵਾਦੀ ਜਿਹੜੇ ਸਿਸਟਮ ਨੂੰ ਹਵਾ ਦਿੰਦੇ ਆ, ਇਹੋ ਜਿਹੇ ਬੰਦਿਆਂ ਨੂੰ ਹੱਥਕੜੀ ਲਾ ਕੇ ਭਾਰਤ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੀ ਧਰਤੀ ਤੇ ਲਿਆਂਦਾ ਜਾਵੇ। ਵਾਕਈ ਜਿਹੜਾ ਦਲਿਤ ਸਮਾਜ ਆ 85%, ਫਿਰ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਨਾਮ ਲੇਵਾ ਵਾ, ਇਹ ਉਹਨਾਂ ਨੇ ਦੇਖਣਾ ਕਿ ਇਹਨੂੰ ਸਜ਼ਾ ਕੀ ਦੇਣੀ। ਇਸ ਕਰਕੇ ਮੈਂ ਸਮਝਦਾ ਜਿੱਥੇ ਤੱਕ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜੇ ਨਹੁੰ ਦਾ ਮੈਲ ਉਤਾਰ ਦੇ ਨਾ, ਉਹਦੇ ਬਰਾਬਰ ਨਹੀਂ ਇਹ ਇਨਸਾਨ। ਇਸ ਕਰਕੇ ਇਹ ਬੰਦੇ ਨੂੰ ਜਿਹੜਾ ਜਲਦੀ ਤੋਂ ਜਲਦੀ ਇਸ ਦੇ ਉੱਤੇ ਪਰਚਾ ਦਰਜ ਕਰਕੇ ਇਹਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ, ਨਹੀਂ ਤਾਂ ਜਿਹੜਾ ਭਾਰਤ ਦਾ ਸਮਾਜ ਹੈ, ਖਾਸ ਕਰਕੇ ਸਾਡਾ ਦਲਿਤ ਸਮਾਜ ਹੈ, ਉਹ ਸਬਕ ਸਿਖਾਉਣਾ ਜਾਣਦਾ ਵਾ। ਔਰ ਇਸੇ ਲੜੀ ਦੇ ਵਿੱਚ ਸਾਡਾ ਪੂਰਾ ਸਮਾਜ ਜਿਹੜਾ ਵਾ ਇਕੱਠਾ ਹੋਇਆ ਵਾ, ਜਿਹੜਾ ਕਿ ਜਲੰਧਰ ਬਾਈਪਾਸ ਅੰਬੇਡਕਰ ਸਾਹਿਬ ਦੇ ਸਟੈਚੂ ਦੇ ਚਰਨਾਂ ਦੇ ਵਿੱਚ, ਔਰ ਕੱਲ੍ਹ ਸੰਵਿਧਾਨ ਚੌਕ ਜਿਹੜਾ ਵਾ ਨਾਮ ਰੱਖਿਆ ਭਾਰਤ ਨਗਰ ਚੌਕ ਆ, ਉੱਥੇ ਇਹਦੇ ਪ੍ਰੋਟੈਸਟ ਕੀਤਾ ਜਾਏਗਾ। ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਕੱਲ੍ਹ ਭਾਰਤ ਨਗਰ ਚੌਕ ਦੇ ਵਿੱਚ ਪਹੁੰਚ ਕੇ ਆਪਣੀ ਏਕਤਾ ਦਾ ਸਬੂਤ ਦਿਓ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਭਾਰਤ।